ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਮੌਸਮ ਸੀ ਖਰਾਬ ਤੁਸੀਂ ਕੀਤੀ ਛੁੱਟੀ ਤੇ ਦੁਕਾਨ ਤੇ ਚੱਲਨੇ ਆ ਡਾਣਾ ਸਾਹਿਬ ਕਹਿੰਦੇ ਨੇ ਕਿ ਪਕੌੜੇ ਖਾਣੇ ਆ ਚੱਲ ਸਾਹਿਬ ਆਓ ਕੱਢਣ ਨੂੰ ਪਕੌੜੇ ਚੱਲ ਵੇਖ ਲੈਣ ਕਿ ਦਾਲ ਸਬਜ਼ੀ ਬਣਾਵਾਂਗੇ ਜੀ ਔਰ ਚੱਲਣੇ ਦੁਕਾਨ ਤੇ ਉਸ ਤੋਂ ਲਿਆਉਣੇ ਸੌਦਾ ਪੱਤਾ ਸੌਦਾ ਪੱਤਾ ਲਿਆਉਣੇ ਹਾਂ ਜੀ ਹਾਂ ਚਲਿਏ ਫਿਰ ਦੂਜੇ ਬੰਦੇ ਕਿੱਥੇ ਨੇ ਰਵੀ ਹੁਣੀ ਰਵੀ ਤੇ ਕਾਲਾ ਆਉਂਦੇ ਨੇ ਪਿੱਛੇ ਅੱਛਾ ਹਾਂ ਚਲੋ ਫਿਰ ਚਲਿਏ ਚਲੋ ਜੀ ਚਲੋ ਜੀ ਆ ਜੀ ਆ ਫਾਰਿਸ ਵੀ ਆ ਗਿਆ ਬਾਏ ਬਾਏ ਅਹਿਮਦ ਹਲੋ ਕਿਉਂ ਰੋ ਰਹੀ ਹੈ ਇਸ ਦਾ ਬਾਪ ਗਵਾਥਾ ਨਾ ਹੈ ਹੈ ਓਏ ਅਹਿਮਦ ਇਧਰ ਦੇਖਾ ਕੀ ਹੋ ਗਿਆ ਬਾਪਾ ਕੇ ਬਸ ਜਾਣਾ ਹੈ ਹਾਂ ਹਾਂ ਆ ਗਿਆ ਆ ਗਿਆ ਡੈਡੀ ਵੀ ਆ ਗਿਆ ਇਹਦਾ ਅੰਜ ਜਾਗਾ ਜੀ ਸਾਹ ਹਾਂਜੀ ਆ ਜਿੱਥੇ ਵੀ ਆ ਰੋ ਰਿਆ ਬੜਾ ਬੈਠੇ ਬੈਠੇ ਸਾਥ ਬੈਠੇ ਉਹਨ ਕੀ ਚਲੋ ਹਾਂ ਬੈ ਜਾ ਨਾਲੇ ਬੈਠ ਛਾਡ ਆ ਉਹਨੂੰ ਇਹ ਸਕੂਲ ਜਾਣ ਲੱਗਾ ਸਾਰੇ ਬੱਚੇ ਰੋਂਦੇ ਹੀ ਹੁੰਦੇ ਨੇ ਚੁੱਪ ਹੋ ਗਈ ਹੁਣ ਇਹ ਛੱਡਣ ਚ ਲਾਤਾ ਨੇ ਸਕੂਲ ਇਹ ਹੈਗੀ ਇਹ ਫਾਰਸ ਦੇ ਤਾਏ ਦੇ ਮੁੰਡੇ ਦੀ ਦੁਕਾਨ ਆ ਅਸੀਂ ਸਾਰਾ ਸੌਦਾ ਪਤਾ ਇੱਥੋਂ ਹੀ ਲੈਣੇ ਆ ਤੇ ਆ ਜੋ ਮੁੰਡਾ ਅੰਦਰ ਬੈਠਾ ਇਹਦੇ ਨਾਲ ਕਰਨੇ ਆ ਗੱਲਬਾਤ ਆ ਦੇਖੋ ਬਣਾ ਦੁਕਾਨ ਇਹਨਾਂ ਦੀ ਸਾਰਾ ਸਮਾਨ ਇੱਥੋਂ ਲੈ ਕੇ ਜਾਂਦੇ ਆ ਅਸੀਂ और इरफान क्या, क्या हाल है ठीक है साहब ले लिया सामान उन्होंने जो लेना था कहाँ ले लिया, लिया। का, बैठे हैं अंकल जी ऊपर हैं हाँ, है चलो ऊपर अंकल से कर, करते हैं बा, बात बातचीत बात करते हैं ठीक है और सब ठीक है ना सब बढ़िया ओके कवर पर चढ़ के चलने ऊपर ऊपर बैठे हैं गैरी साहब भी बैठे हैं नाल हां देखो ਕਮਿਸ਼ਨਰ ਆਇਆ ਤੁਹਾਨੂੰ ਜੀ ਹਾਂ ਜੀ ਗੈਰੀ ਸਾਹਿਬ ਇਧਰ ਬੈਠੀਆਂ ਸੰਗਤਾਂ ਸਾਰੀਆਂ ਟੈਂਕਾ ਜੀ ਕਮਰੇ ਕੋ ਸਾਈਜ਼ ਕਿਆ ਅਸਲਾਮ ਵਾਲੇਕਮ ਵਾਲੇਕਮ ਅਸਲਾਮ ਇਹ ਸ਼ੂਤ ਦਾ ਕੰਮ ਵੀ ਕਰ ਲਿਓ ਪਰ ਦੁਕਾਨ ਕਿੰਨੀ ਦਿਨ ਹੋ ਗਈ 1 2 ਮਹੀਨਾ ਹੋ ਗਿਆ ਆ ਤੇਨ ਬੋਟਾਂ ਦੀ ਵੈਰਾਈਟੀ ਵੀ ਰੱਖ ਲਈ ਉੱਪਰ ਕੋ ਨਾਲ ਦੀ ਦੁਕਾਨ ਤੇ ਪਏ ਹੋਣੇ ਨਾ ਸਾਥ ਵਾਲੀ ਦੁਕਾਨ ਤੇ ਰੱਖੇ ਨਾ ਉਹਨਾਂ ਨੇ ਇਸ ਲਈ ਆਪਨੇ ਵੀ ਕਰ ਲਈ ਜਈ ਇਹ ਕੰਮ ਮੈਂ ਨਹੀਂ ਇਸ ਲਈ ਨਹੀਂ ਗੈਰੀ ਸਾਹਿਬ ਵੀ ਬੈਠੇ ਨੇ ਕਾਲਾ ਬੈਠਾ ਹੈ ਔਰ ਸਭ ਠੀਕ ਹੈ ਨਵਾਂ ਅੰਕਲ ਨਾਲ ਕਰਨੇ ਗੱਲਬਾਤ ਕੋਣ ਹੈ ਕੋਈ ਨਹੀਂ ਔਰ ਅੰਕਲ ਜੀ ਘਰ ਮੇ ਸਭ ਠੀਕ ਹੈ ਹਾਂ ਸਭ ਗੈਰੀ ਸਭ ਹਾਂਜੀ ਕਰੋ ਅੰਕਲ ਨਾਲ ਗੱਲਬਾਤ ਈਦ ਆ ਰਹੀ ਹੈ ਉਹਨਾਂ ਦੀ ਈਦ ਬਾਰੇ ਕੁਝ ਕਰੋ ਗੱਲਬਾਤ ਵਾਲੇਕਮ ਵਾਲੇਕਮ ਸਲਮਤ ਔਰ ਠੀਕ ਹੋ ਬਸਤੀ ਔਰ ਛੁੱਟੀ ਠੀਕ ਹੈ ਬਸ ਤਦ ਈਦ ਕੌਣ ਸੀ ਡੇਟ ਕੀ ਆ ਰਹੀ ਹੈ 10 ਤਾਰੀਖ 10 ਤਾਰੀਖ ਇਹ ਫਿਕਸ ਹੁੰਦੀ ਹਰ ਬਰਕੇ ਅੱਗੇ ਪਿੱਛੇ ਹੋ ਜਾਂਦੀ ਹੈ ਦੇਖੋ ਪਿੱਛੇ ਤੇ 10 ਦਿਨ ਮਹੀਨਾ ਵੀ ਉੱਪਰ ਨੀਚੇ ਹੋਇਆਦਾ ਹਾਂ ਮਹੀਨਾ ਵੀ ਇਸ ਵਾਰ ਅਪ੍ਰੈਲ ਮੇ ਹੈ ਕਈ ਵਾਰ ਤਾਂ ਆਪਣਾ ਮਹੀ ਮੈਂ ਆਤੀ ਹੈ ਹਰ ਬਾਰ ਘੱਟ ਆਤਾ ਹੈ ਜੰਸਮਬਰ ਮੈਂ ਵੀ ਆ ਇਹ ਕੌਣ ਸੀ ਮਿੱਠੀ ਤੇ ਮਿੱਠੀ ਤੇ ਅੱਛਾ ਤੋ ਜੋ ਜਿਸ ਵੇ ਬੱਕਰਾ ਕੱਟਦੇ ਉਹ ਆ ਗਿਆ ਇੱਕ ਬਾਰ ਮੈਂ ਇਸ ਕੋ ਬੜੀ ਦੋ ਦਿ ਉਹ ਬੜੀ ਵੱਡੀ ਦੋ ਨਹੀਂ ਕਹਿੰਦੇ ਉਹਦੇ ਬੱਕਰਾ ਬੁੱਕਰੇ ਜੋ ਵੱਢਦੇ ਨੇ ਇਹ ਮਿੱਠੀ ਤੇ ਤੇ ਮਠਾਈਆਂ ਬਣਦੇ ਹੈ ਗਰੀ ਸਾਹਿਬ ਇਹ ਮਿੱਠੀ ਤੇ ਨਾਲ ਹੂੰ ਤੇਰੇ ਦੋਟ ਆਈ ਮੇਨੇ ਬਾਦ ਹੋਰ ਹੂੰ ਚੱਲਾ ਮੈਂ ਚੜ੍ਹ ਕੇ ਮੜੀ ਬੜਾ ਏਡੂ ਮੈਂ ਮੈਂ ਕਰਦੇ ਔਰ ਕੰਮ ਕਰ ਕੈਸੇ ਹੈ ਬਸ ਸ਼ੁਕਰ ਉਪਰ ਵਾਲੇ ਦਾ हमारा तो है ही नहीं बिल्कुल काम दो सा, दे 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 दे। दो साल हो गए हमारा काम है नहीं बिल्कुल इस कश्मीर पूरा डाउन है क्या चक्कर है क्या पैसा, पैसा नहीं है लोगों के पास पैसा इस बार थोड़ी अभी सर्दी बर्फ है अभी पहाड़ों में आने वाला है बर्फ लेट गिरी ना इस बार फरवरी मार्च में हुई खड़ा कर देते इलेक्शन कब है

ਇਧਰ ਚਲੋ ਔਰ ਅੰਕਲ ਜੀ ਔਰ ਬਤਾਓ ਸ਼ਰੀਨਗਰ ਦੇ ਬਾਰੇ ਵਿੱਚ ਕੁਛ ਹਮਾਰੇ ਜੋ ਦੇਖ ਰਹੇ ਬਹਿਨ ਭਾਈ ਯਾਰ ਦੋਸਤ ਆਪਕੇ ਪੇੜ ਕੇ ਬਹੁਤ ਅੱਛੇ ਕਰੋੜੇ ਨੇ ਤੋ ਇਸ ਸਾਲ ਉਹ ਖਰਾਬ ਹੋ ਗਏ ਮੈਂ ਇੱਕ ਦੋ ਸ਼ਾਹ ਕਟਾਣਾ ਉਸਕੋ ਅਜੇ ਨਾ ਇੱਥੇ ਮੌਸਮ ਠੀਕ ਹੈ ਸਾਨੂੰ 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 ਠੰਡ ਲੱਗਦੀ ਲੱਗਦੀ ਏ ਪਰਾਂ ਨੇ ਨੂੰ ਗਰਮੀ ਮਹਿਸੂਸ ਹੁੰਦੀ ਏ ਇਹ ਸਾਨੂੰ ਕਈ ਵਾਰ ਹੱਸਦੇ ਹੁੰਦੇ ਨੇ ਕਹਿੰਦੇ ਨੇ ਜਦੋਂ ਸਰਦਾਰ ਆਏ ਤੁਸੀਂ ਪੰਜ ਸੱਤ ਸਾਲ ਹੋ ਗਏ ਨੇ ਤੁਹਾਨੂੰ ਇੱਥੇ ਆਉਂਦੇ ਨੂੰ ਤੁਸੀਂ ਪੰਜਾਬ ਵਾਲੀ ਗਰਮੀ ਨਾਲ ਹੀ ਇਧਰ ਖਿੱਚ ਕੇ ਲਿਆਏ ਜੇ ਨਹੀਂ ਤੇ ਕਾਲੇ ਕਹਿੰਦੇ ਇੱਥੇ ਵੀ ਬਰਫ ਵੀ ਪੈਂਦੀ ਹੈ ਨਾ ਵੀ ਆਪਣਾ ਗਰਮੀ ਇਦਾਂ ਇਹਨਾਂ ਨੂੰ ਇੱਥੇ ਪੈਂਦੀ ਨਹੀਂ ਸੀ ਜੂਨ ਜੁਲਾਈ 'ਚ ਜਾ ਕੇ ਮਾੜਾ ਮੋਟਾ ਭਾਵੇਂ ਮੌਸਮ ਖਰਾਬ ਹੁੰਦਾ ਸੀ ਤੇ ਹੁਣ ਤੇ ਗਰਮੀ ਬੜੀ ਮਹਿਸੂਸ ਕਰਦੇ ਨੇ ਤੇ ਆਪਾਂ ਤਾਂ ਪੱਖੇ ਤੋਂ ਬਿਨਾ ਹੀ ਰਹਨੇ ਆ ਜਸਲੋ ਡਿਸੰਬਰ 'ਚ ਵੀ ਬਹੁਤ ਗਰਮੀ ਥਾ ਬਹੁਤ ਗਰਮੀ ਥਾ ਯਾ ਇਸ ਸਾਲ ਖੜੀ ਇਹ 2 ਮਹੀਨਾ ਹੋ ਗਏ ਥੋੜਾ ਸਸ ਸਰਦੀ ਹੈ ਹੂੰ ਇਹ ਦੇਰ ਹਾਂ ਦਸੰਬਰ ਮੈਂ ਬਹੁਤ ਲੱਗਦੀ ਸੀ ਨਾ ਹਾਂ ਇਹ ਨਾਲ ਬਰਫ ਪੜੀ ਇਸ ਵਾਰ ਫਰਵਰੀ ਮਾਰਚ ਮੈਂ ਗਰੀ ਆ ਪਰ ਆਪਣੇ ਤੋਂ ਹਾਂ ਦਸੰਬਰ ਮੈਂ ਇਹ ਤੋਂ ਪਹਿਲੇ ਦਸੰਬਰ ਮੈਂ ਜਨਵਰੀ ਮੈਂ ਗਿਰਦੀ ਸੀ ਬਰਫ ਉਹ ਪਹਿਲੇ ਜਸਤ 10 ਅਕਤੂਬਰ ਨਵੰਬਰ ਮੈਂ ਵੀ ਗਿਰਦੇ ਤੇ ਹਾਂ ਅਬ ਇਸ ਸਾਲ ਬਹੁਤ ਅੱਜ ਹਮਨੇ ਕੀ ਹੈ ਛੁੱਟੀ ਕਿਉਂ ਵੈਸੇ ਕੰਮ ਕਮ ਹੈ ਮੰਨੀ ਕਿਆ ਲੇਟ ਹੋ ਗਈ ਤਾਂ ਅੱਜ ਪਕੌੜੇ ਬਣਾਉਣ ਲੱਗੇ ਹਮ ਪਕੌੜੇ ਮੈਨੂੰ ਕੋ ਬੋਲਾ ਪਕੌੜੇ ਬਣਾਓ ਚਾਹੇ ਪਕੌੜੇ ਬਣਾਣਾ ਨਹੀਂ ਮੈਨੂੰ ਇਸ ਚ ਮਜ਼ਾ ਆਇਆ ਤੇ ਮਗਰ ਇਹ ਤੋਂ ਅੱਜ ਇਹ ਰਮਜ਼ਾਨ ਚੱਲ ਰਹਾ ਹੈ ਨਾ ਇਹ ਤੋਂ ਜੀ ਆਪ ਖਾਤੇ ਨਹੀਂ ਨਾ ਆਪ ਤਾਂ ਦਿਨ ਭਰ ਆਪਕਾ ਉਹ ਹੈ ਵਰਤ ਵਰਤਦੇ ਹੈ ਹੈ ਪੇਟ ਭਰ ਕੇ ਸਵੇਰੇ 4 ਵਜੇ ਰੋਜ਼ ਇਹ ਸਵੇਰੇ ਖਾ ਲੈਂਦੇ ਨੇ ਸਵੇਰੇ ਖਾਦੇ ਸਵੇਰੇ ਖਾ ਲੈਂਦੇ ਨੇ ਪੇਟ ਭਰ ਕੇ ਸਵੇਰੇ ਸਾਰੀ ਦਿਹਾੜੀ ਫਿਰ ਭੁੱਖੇ ਰਹਿੰਦੇ ਨੇ ਸ਼ਾਮ ਨੂੰ ਸਾਰੇ 4 ਦਾ ਖਾਤੇ ਹੈ ਸ਼ਾਮ ਨੂੰ 5 ਵਜੇ ਨਮਾਰ ਕਰਕੇ ਫਿਰ ਸਾਰੇ शाम को सात बजे के बाद बजे चे अच्छा पौने सात बजे के बाद ही खाना मिलता है खाना तो सात बजे के बाद ही मिलता है लोग बांटते जब हम हैं अंकल जी हाँ जी जब हम आए थे अठारह में दो हजार अठारह में इधर तो तब हालात यहाँ के बहुत खराब थे तो, तो अब तो बिल्कुल शांति है जैसे पंजाब का माहौल है ये तो पहले जैसा पहले हमको तो वैसे आ, कोई दिक्कत नहीं हुई ठीक हो गए पर, पर माहौल खराब था पहले अब तो अब तो ठीक हो गया अब तो ठीक है अब खाली लोगों के पास पैसा नहीं है बाकी सब ठीक है बाकी सब ठीक है सिर्फ पैसा नहीं उतना नहीं है जितना पहले था तो मजा तो पैसे से होता होता है जब मजा पैसों में मजा होता है पैसे से हर चीज है कुछ और थी ना जब जो मर्जी आदमी पैसा होगा तभी कुछ खरीदेंगे तभी कहीं घूमने जाएंगे या कोई शॉपिंग वगैरह का करेंगे या जेब में पैसा हो चाहे आदमी कुछ ना ही खरीदे फिर भी हौसला रहता हाँ, हाँ। हाँ। है मजा रहता है तभी भी तसली रहती है हाँ। पैसा है मेरे पास है जब से आया तब से पाँच सौ ये ग्यारह सौ पे बोल रहा था मोबाइल लेना मेरे बीस पच्चीस हजार के इसको दिलाओ बोलता है सिर्फ मैं एक हजार दूंगा बाकी किस्त करूंगा जो जो तो क्या सुख इसको ये ओ, चुण चुण ले ले इसके बाद छोटा फोन है ना अभी बारह हजार देखो कितना दे ले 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 ये तेरह हजार में आता है पहले वो देखो हजार का आया था ठीक है अब तो फ्री सेवा करनी है आपने किसे बोला था पैसे ले लेंगे आने दो मौका जब के लड़का लेके जाएंगे ਦੇਖੋ ਇਸ ਤੋਂ ਬਾਅਦ ਕੱਦ ਜਦੋਂ ਇਹ ਨਾ ਆਏਗਾ। ਸੋ ਪੂਰਾ ਕੈਲੰਡਰ ਵੀ ਆ ਰਿਹਾ ਮਹੀਨੇ ਸਾਲ ਦਾ। ਬਰਸਾ ਵੀ ਆਏਗਾ। ਸਾਲ ਦਾ। ਔਰ ਕੋਈ ਗੱਲ ਬਾਤ। ਹਾਂਜੀ। ਕੀਤਾ ਦੇਖ ਲੋ ਦੇਖਣਾ ਤੋ ਬਈ। ਜਿੱਤੇ ਲੈ ਲੋ। ਜਿੱਤੇ ਲੈ ਲੋ ਆਪਣੀ ਦੁਕਾਨਾਂ ਪਰ ਘੜੇ ਪੈਸੇ ਦੇਣੇ ਆ। ले लो ले लो सेम बोल से रहा था मतलब किसने किया अभी इसको बोलो ए, कुछ काम किसको बोलो कुछ काम तो करे अभी कुछ कमाई तो सही फिर काम करिएगा अभी दो चार दिन के बाद काम हो जाएगा 2018 तो आपा आंदे थे अपना पूरा यो है अपना भ्रामा वाला प्यार है कोई एवे नहीं गल करनी है ओ ले तो जो मर्जी ले बाद देने देने दे पंदे चल पंदे नहीं होता है अब सौदा जमे आपा ले जने पैसे पूछदे नहीं पर देने दे पंदे ने पैसे हिसाब दे जो जाने क्लियर करके जाना पंदा सारा हिसाब है इस साल क्यों डेट आया

ये ये पता क्या नहीं आता है। ये पता क्या बोलते हैं ये जैसे हमारे उधर दिवाली होती है तो लोग जेब में पैसा रखते हैं कि जरूरत पड़ेगी त्योहार पे तो अभी लोगों ने जमा रखा है उसके बाद देखेंगे क्या बचा क्या चार चार तो तो अगर बचेगा बचे बचे तो, तो फिर लेना सामान खरीदेंगे नहीं तो फिर लोगों के पास जमीन है ना चलो चले घूमने चले गुलमार्ग या सोनमार्ग गाड़ी आपके लिए चलते हैं कब जाना ईद के बाद जा तो खेत में अभी क्या लगा है खाने पीने को खाने पीने क्या लगाया पुदीना लगाया चटनी कुटांगे गैरी साहब तो पुदीना लगा है पुदीना घर में लगा है घर में खुद ही देखो क्या लगा है ਚਲੋ ਘਰ ਮੈਂ ਚਲ ਘਰ ਮੈਂ ਚਲੇਗੇ ਥੋੜੀ ਦਰ ਮੈਂ ਅਗਰ ਪੁਦੀਨਾ ਹੁਆ ਨਾ ਰਿਆ ਚਟਨੀ ਬਣਾਇਾਂਗੇ ਹਮ ਦੋ ਤਿੰਨ ਦਿਨ ਸੇ ਬੋਲ ਰਹੇ ਆਂ ਨਹੀਂ ਉਧਰ ਕੁਛ ਨਹੀਂ ਹੈ ਐਸਾ ਔਰ ਕੋਈ ਕੁਛ ਨਹੀਂ ਹੈ ਖਾਣੇ ਪੀਣੇ ਕੋ ਕੁਛ ਨਹੀਂ ਅਭੀ ਕੋਈ ਸਪਰੇਅ ਲਗਾ ਵੀ ਨਹੀਂਦਾ ਫਰੋਡ ਤਾਂ ਤੁਹਾਨੂੰ ਮੌਸਮ ਨੇ ਹੋਏਗਾ ਅਗੋਂ ਅਭੀ ਸਪਰੇਅ ਕਰਨੀ ਨਾ ਸਪਰੇਅ ਮੈਂ ਲੀਕਿਆ ਸੇਵ ਸਬ ਕੋ ਮੈਂ ਸਪਰੇਅ ਕੀਆ ਅੰਗੂਰ ਵੀ ਆਲੇ ਅਗਲੇ ਮਹੀਨੇ ਹੋਗੇ ਅੰਗੂਰ ਹਨ ਮੈਂ ਇਹ ਸੇਵ ਆਏਗਾ ਪਿਛਲੀ ਵਾਰੀ bade ਅੰਗੂਰ ਖਾਦੇ ਨੇ ਆਪਾਂ ਇਹਨਾਂ ਦੇ ਲਗਾਏ ਆਪਾਂ ਇਹ ਨਿਆ ਲਗਾਇਆ ਸਾਰੇ ਪੇੜ ਸਾਰੇ ਪੇੜ ਕੋ ਨਿਆ ਲਗਾਏ ਅਭੀ ਦੇਖਾ ਨ ਚਲੋ ਚਲ ਜੀਏ ਫਿਰ ਗੈਰੀ ਸਾਹਿਬ ਚਲੋ ਜੀਓ ਗੱਲਾਂ ਬਾਤਾਂ ਦੀ ਮੁੱਕਣੀਆਂ ਨਹੀਂ ਆਪਣੀਆਂ ਬਸ ਤੇ ਗੱਲ ਦੇਖੋ ਹਾਂ ਉਹ ਸ라이 ਗੇਟ ਹੈ ਸਾਬੇ ਕਰਨਾ ਸੀ ਨਇ ਲਗਵਾਇਆ ਨਇ ਲਗਾਇਆ ਤਾਂ ਪਿਛਲੇ ਸਾਲ ਹੀ ਅੱਛਾ ਉਹ ਤਾਂ ਦੇਖਾ ਅਮ ਨਹੀਂ ਹਾਂ ਔਰ ਸਭ ਠੀਕ ਹੈ ਨਾ ਬਸ ਠੀਕ ਹੈ ਚਲੋ ਠੀਕ ਹੈ ਅੰਕਲ ਜੀ ਚਲਦੇ ਹਾਂ ਫਿਰ ਚਲੋ ਓਕੇ ਬਾਏ ਚੈਨਲ ਨੂੰ ਸਾਡੇ ਨੂੰ ਕਰ ਦਿਓ ਸਬਸਕ੍ਰਾਈਬ ਜਿਹਨਾਂ ਨੇ ਅਜੇ ਤੱਕ ਨਹੀਂ ਕੀਤਾ ਤੇ ਕਿਸੇ ਨਵੀਂ ਵੀਡੀਓ ਵਿੱਚ ਛੇਤੀ ਮਿਲਨੇ ਆਓ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ